ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਪੰਜ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਕਲਾਸ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਫਾਰਮ ਆ ਬਾਈ ਕੋਲੇ ਤਕਰੀਬਨ ਹੈਗੀਆਂ ਦਸ ਗਾਵਾਂ, ਬਰੀਡ ਚੰਗੀ ਆ ਬਾਈ, ਵੱਛੀਆਂ ਬਾਈ ਬਹੁਤ ਕੁਆਲਿਟੀ ਦੀਆਂ ਲਿਆਇਆ, ਟੌਪ ਬਰੀਡ ਲਿਆਇਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ, ਪੂਰੇ ਵਧੀਆ ਬਈ।
ਕਿਵੇਂ ਚੱਲਦਾ ਗੁਰਵਿੰਦਰ ਕੰਮ?
ਕੰਮ ਵਧੀਆ ਚੱਲੀ ਜਾਂਦਾ ਬਈ ਡਾਕਟਰ।
ਠੀਕ ਆ। ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਦੱਸੋ?
ਉਹ ਰਿਸਪੌਂਸ ਪੂਰਾ ਫੁੱਲ ਆਇਆਗਾ ਆਪਾਂ ਨੂੰ ਵੀਰਾਂ ਦਾ ਡਾਕਟਰ।
ਓਕੇ
ਉਦਾਂ ਹੀ ਜਾਨਵਰ ਆਪਣੇ ਸੇਲ ਹੋ ਗਏ ਸੀ ਜਿੱਦੇ ਵੀਡੀਓ ਪਾਈ ਸੀ।
ਓਕੇ
ਹਾਂ, ਜਾਨਵਰ ਸਾਰੇ ਹੀ ਚੰਗੇ ਸੀ, ਜਾਨਵਰ ਹੁਣ ਵੀ ਸਾਰੇ ਹੀ ਚੰਗੇ ਹੈਗੇ।
ਬਾਈ, ਬਾਲੇ ਚੰਗੇ ਬੱਚੇ, ਟੌਪ ਆ ਪੰਜੀ।
ਹਾਂ, ਸਾਰੇ ਬਰੀਡ ਵਾਲੇ ਬੱਚੇ ਹੈਗੇ।
ਦੇਖੀ ਬਾਈ, ਜਿਵੇਂ ਮੰਨ ਕੇ ਚੱਲ ਨਾ ਕਹਿ ਕੇ ਨਹੀਂ ਤਿਆਰ ਕਰਾਏ ਹੁੰਦੇ ਵੀ ਸਾਈ ਤੇ ਹੁਣ ਆਏ ਹੁੰਦੇ ਨਾ।
ਹਾਂ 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 ਸਾਰੇ ਰਿਕਾਰਡ ਵਾਲੇ ਬੱਚੇ ਡਾਕਟਰ।
ਹਾਂ, ਬਹੁਤ ਚੰਗੇ ਬੱਚੇ ਹੈਗੇ।
ਹਾਂ, ਜਿਹੜੇ ਵੀਰ ਨਾਲ ਸੌਦਾ ਹੋਊਗਾ ਆਪਾਂ ਰਿਕਾਰਡ ਦੇਵਾਂਗੇ।
ਓਕੇ ਬਾਈ।
ਹਾਂ ਹਾਂ ਨਾ ਬਈ ਕਾਲਾ, ਪਿੰਡ ਛੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਨੇੜੇ ਆਪਾਂ ਨੂੰ ਭਦੌੜ ਸ਼ਹਿਰ ਤੇ ਭਾਈ ਰੂਪਾ।
ਬਾਈ ਨਾਮ ਤੇ ਐਡਰੈਸ ਬੋਲ। ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਇੱਕ ਆਇਆ ਨਾ ਡਾਕਟਰ, ਗਾਹਕ ਹਰੇਕ ਹੀ ਮੰਨ ਕੇ ਚੱਲ ਜਿਹੜੇ ਵੀਰ ਨਾਲ ਸੌਦਾ ਹੁੰਦਾਗਾ ਰਿਕਾਰਡ ਦੇਵਾਂਗੇ ਆਪਾਂ ਦੱਸ ਕੇ।
ਹੂੰ ਹੂੰ ਠੀਕ ਹੈ ਜੀ।
ਬਾਕੀਆਂ ਰਿਕਾਰਡ ਮੰਗਦੇ ਆਪਾਂ, ਰਿਕਾਰਡ ਵਾਲੀ ਬੱਚੇ ਸਾਰੇ ਬੱਚੇ ਲਿਆਂਦੇ ਆ, ਪਹਿਲਾਂ ਵੀ ਲਿਆਂਦੇ ਹੈਗੇ ਪਹਿਲੀ ਵੀਡੀਓ 'ਚ, ਹੁਣ ਵੀ ਇਹ ਸਾਰੇ ਰਿਕਾਰਡ ਵਾਲੇ ਬੱਚੇ ਹੀ ਆ।
ਓਕੇ। ਹੂੰ ਠੀਕ ਆ ਬਾਈ। ਹੂੰ
ਹਾਂ, ਪ੍ਰਿੰਟ ਡੱਬ ਡਿਜ਼ਾਈਨ ਸਾਰੇ ਬਰੀਡ ਵਾਲੇ ਬੱਚੇ ਹੈਗੇ।
ਸਹੀ ਗੱਲ ਆ ਬਾਈ।
ਹੂੰ
ਆਈ ਤੋਂ ਸ਼ੁਰੂ ਕਰਦੇ ਆ। ਬੱਚੇ ਨੂੰ ਹੱਕ ਉਰੇ ਨੂੰ ਲਿਆ ਇੱਧਰ ਖੁੱਲੇ ਥਾਂ ਇਹਨੂੰ।
ਹਾਂ, ਛੋਟੇ ਬੱਚੇ ਤੋਂ ਕਰਾਂਗੇ ਡਾਕਟਰ।
ਕਿੰਨੀ ਉਮਰ ਹੈ ਬੱਚੇ ਦੀ?
ਇਹ ਬੱਚੇ ਡਾਕਟਰ ਅੱਠ ਕੁ ਮਹੀਨਿਆਂ ਦੀ ਉਮਰ ਆ ਗਈ।
ਠੀਕ ਆ। ਹੂੰ ਛੱਡ ਦੇ ਇੱਥੇ, ਛੱਡ ਦੇ। ਅੱਠਾਂ ਮਹੀਨਿਆਂ ਦੀ ਉਮਰ ਹੈ ਜੀ।
ਹਾਂ, ਅੱਠ ਮਹੀਨਿਆਂ ਦਾ ਬੱਚਾ ਡਾਕਟਰ, ਦੇਖੀ ਫੇਸ ਫੂਸ ਦੇ ਬੱਚੇ ਦਾ।
ਕਿਆ ਬਾਤ ਹੈ, ਬਿਊਟੀ ਚੈੱਕ ਕਰ ਹਨਾ।
ਹੂੰ
ਕਿਆ ਬਾਤ ਆ, ਬੋਦੀ ਬਾਦੀ ਪੂਰੀ ਚੰਗੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਇੱਕ ਨੰਬਰ ਬੱਚਾ ਬਾਈ।
ਬਾਕੀ ਪਲਾ ਪਲਾ ਬਹੁਤ ਆ ਡਾਕਟਰ ਬੱਚਾ, ਝੋਲੀ ਦਿਖਾ ਦਿਓ
ਕਿਆ ਬਾਤ ਆ ਬਾਈ, ਝੋਲੀ ਵੀ ਦੂਰੋਂ ਹੀ ਰਹਿੰਦੀ ਹੈ। ਚਾਰ ਥਣ ਲੈ ਨੇੜ ਤੋਂ ਚੈੱਕ ਕਰਵਾਉਣ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਸਾਫ਼ ਝੋਲੀ ਆ, ਕੋਈ ਫੋਟ ਨਿਸ਼ਾਨ ਨਹੀਂ। ਲੈ ਬਾਹਲਾ ਚੰਗਾ ਝੋਲੀ ਦੇਖੀ ਬਈ, ਐ ਪੱਟੀ ਬੈਠੀ ਆ ਗੱਦੀ।
ਬੱਚੇ ਡਾਕਟਰ ਬੜਾ ਚੰਗਾ ਹੈਗਾ। ਹੂੰ ਜਮਾ ਪੱਟੀ ਵੈਸੇ ਡਾਕਟਰ।
ਹੂੰ ਹੂੰ
ਬਾਕੀ ਜਾਲ ਜੂਤ ਪੂਰੀ ਫੁੱਲ ਆ ਬਰੀਡ ਦੀ। ਬੱਚੇ ਦੇਖੀ ਬੱਚੇ ਦੇਖ, ਫੇਸ ਕੁਆਲਿਟੀ ਦੇਖ,
ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ, ਬਰੀਡ ਪੱਖ ਤੋਂ ਕੋਈ ਘਾਟ ਨਹੀਂ ਕਿਸੇ ਪਾਸੋਂ ਵੀ, ਟੌਪ ਕਲਾਸ ਬੱਚਾ,
ਕੰਨ ਦੇਖੀ ਕਿੰਨਾ ਚੰਗਾ ਕੰਨ ਲੱਗਿਆ ਵਾ।
ਇੱਕ ਨੰਬਰ ਬੱਚਾ, ਇੱਕ ਨੰਬਰ ਕਿ ਨਹੀਂ ਇਹ ਆ।
ਹਾਂ ਹਾਂ ਹੁਣ ਇਹ ਨਾ ਗਾਹਕ ਡਾਕਟਰ ਮੰਗ ਕਰਦੇ ਆ ਬਰੀਡ ਦੀ, ਆਪਾਂ ਬਰੀਡ ਵਾਲੇ ਬੱਚੇ ਲਿਆਂਦੇ ਸਾਰੇ।
ਸਹੀ ਆ ਬਾਈ। ਠੀਕ ਆ ਬਾਈ। ਹੂੰ Quality full, breed full, print print ਬੜਾ ਚੰਗਾ, ਬਿਊਟੀ ਚੈੱਕ ਕਰੋ।
Quality doctor ਬੱਚਿਆਂ ਦੀ ਬੋਲਦੀ ਆ।
ਜੀ ਕਰਦਾ ਵੀ ਦੋ ਘੜੀਆਂ ਬੱਚਾ ਦੇਖੀ ਜਾ, ਕਹਿੰਦੇ ਬਾਈ ਮੂੰਹੋਂ ਬੋਲਦਾ ਬੱਚਾ।
ਹਾਂ ਹਾਂ, ਮੂੰਹੋਂ ਬੋਲਦਾ ਡਾਕਟਰ ਬੱਚਾ।
ਹੂੰ ਹੁਣ ਆ ਬੱਚਿਆਂ ਨੂੰ ਮੰਨ ਕੇ ਚੱਲ ਬਾਹਲਾ ਸਲਾਉਣ ਦੀ ਕੀ ਲੋੜ ਆ, ਬੱਚੇ ਆਪ ਬੋਲਦੇ ਆ, ਕਿ ਨਹੀਂ ਬਾਈ?
ਹਾਂ, ਫਾਇਦੇ ਨਹੀਂ ਡਾਕਟਰ ਬਾਹਲਾ ਬੋਲਣ ਦਾ।
ਹਾਂ, ਜਿੰਨਾ ਮਰਜ਼ੀ ਬੋਲ ਲਾ ਓਨਾ ਹੀ ਥੋੜਾ ਬਾਈ, ਕਿਉਂ ਬੱਚੇ ਆਪ ਹੀ ਬਰੀਡ ਵਾਲੇ ਆ। ਤੇ ਕੀ ਮੁੱਲ ਰਹੂ ਕਾਲੇ ਦਾ? ਜਾਇਜ਼।
ਡਾਕਟਰ ਮੁੱਲ ਹੋਊਗਾ ਫੋਨ ਤੇ ਹੋਊਗਾ ਜਾਇਜ਼ ਹੀ ਆਪਣਾ, ਉਹ ਮੁੱਲ ਨਹੀਂਗਾ, ਬੱਚਿਆਂ ਦੇ ਹਿਸਾਬ ਨਹੀਂ ਹੋਣਾ ਮੁੱਲ।
ਠੀਕ ਆ ਬਾਈ, ਓਕੇ।
ਹਾਂ,
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਮਾਂ ਜਾਇਜ਼ ਮੁੱਲ, ਖਿੱਚ ਕੇ ਮੁੱਲ ਹੋਊ। ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਦੋ ਹੂੰ ਦੋ ਨੰਬਰ ਤੇ ਕਿਹੜਾ ਦਿਖਾਈਏ?
ਜਾਇਜ਼ ਹੀ ਮੁੱਲ ਹੁੰਦੇ ਡਾਕਟਰ। ਅੱਗੇ ਆ ਗਿਆ ਡਾਕਟਰ ਦੋ ਨੰਬਰ ਤੇ ਬੱਚਾ।
ਇਹਦੀ ਕਿੰਨੀ ਉਮਰ ਆ?
ਇਹਦੀ ਹੋਊਗੀ ਬਸ ਗਿਆਰਾਂ ਕੁ ਮਹੀਨਿਆਂ ਦੀ ਉਮਰ।
ਗਿਆਰਾਂ ਮਹੀਨਿਆਂ ਦੀ। ਕਿਆ ਬਾਤ, ਇੱਕ ਨੰਬਰ ਬੱਚਾ ਕਿ ਨਹੀਂ?
ਬੱਚਾ ਦੇਖ ਡਾਕਟਰ,
ਫੁੱਲ ਬਰੀਡ ਆ, ਪ੍ਰਿੰਟ ਤੇ ਬਿਊਟੀ, ਬੋਦੀ ਬਾਦੀ ਪੂਰੀ ਚੰਗੀ, ਸਾਰਾ ਰਿਕਾਰਡ ਮਿਲੂਗਾ ਬਾਈ ਕੋਲੇ, ਸਾਰਾ ਰਿਕਾਰਡ ਆ, ਕੁਆਲਿਟੀ ਫੁੱਲ।
ਸਾਰਾ ਰਿਕਾਰਡ ਮਿਲੂ ਡਾਕਟਰ, ਜਿਹੜੇ ਨਾ ਵੀਰ ਨਾਲ ਹੋਊਗਾ ਸੌਦਾ, ਰਿਕਾਰਡ ਮਿਲੂਗਾ ਉਹਨੂੰ ਜਿਹੜੇ ਨਾਲ ਸੌਦਾ ਹੋਊਗਾ।
ਹੂੰ ਝੋਲੀ ਕਿਵੇਂ ਆ?
ਹਾਂ, ਝੋਲੀ ਇੱਕ ਨੰਬਰ ਹੈ ਡਾਕਟਰ, ਦਿਖਾ ਦਿਓ ਝੋਲੀ।
ਠੀਕ ਆ, ਦਿਖਾ ਦੇ ਝੋਲੀ ਮਾੜੇ ਮੂਹਰੋਂ ਪਟਾ ਜਿਹਾ ਫੜ ਲੈ, ਝੋਲੀ ਦੂਰੋਂ ਦੀ ਇੱਕ ਨੰਬਰ ਝੋਲੀ ਆ ਬਈ। ਕਿਆ ਬਾਤ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕਿਆ ਬਾਤ ਹੈ, ਇੱਕ ਨੰਬਰ ਝੋਲੀ ਆ ਬਾਈ, ਇੱਕ ਨੰਬਰ ਝੋਲੀ।
ਬੱਚੇ ਹੈ ਹੀ ਬੜੇ ਚੰਗੇ ਡਾਕਟਰ।
ਹੂੰ ਮੁੱਲ ਫੋਨ ਤੇ ਹੋ ਜੂ, ਜਮਾ ਜਾਇਜ਼ ਮੁੱਲ ਹੋ।
ਮੁੱਲ ਫੋਨ ਤੇ ਡਾਕਟਰ ਜਮਾ ਜਾਇਜ਼ ਮੁੱਲ ਹੋਊਗਾ।
ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਪਰ ਬੱਚਾ ਇੱਕ ਚੀਜ਼ ਆ ਕਿ ਨਹੀਂ ਬਾਈ?
ਕੀ ਹੈ ਡਾਕਟਰ ਬੱਚੇ ਫੁੱਲ ਕੁਆਲਿਟੀ ਹੈ, ਮੰਨ ਕੇ ਚੱਲ ਜਾਤ ਬਰੀਡ ਕੰਨੋਂ ਡੱਬ ਪ੍ਰਿੰਟ ਜਮਾ ਫੁੱਲ ਬਰੀਡ ਵਾਲੇ ਬੱਚੇ ਹੈਗੇ।
ਕੁਆਲਿਟੀ ਫੁੱਲ ਆ ਕਰਮਾਂ ਦੀ। ਹੂੰ ਸਹੀ ਗੱਲ ਆ ਬਾਈ। ਅੱਗੇ ਲਿਆਓ ਤਿੰਨ ਨੰਬਰ ਆਹੀ।
ਅੱਗੇ ਆ ਗਈ ਤਿੰਨ ਨੰਬਰ ਤੇ ਬੱਚਾ ਡਾਕਟਰ।
ਇਹਦੀ ਕਿੰਨੀ ਕੁ ਉਮਰ ਆ?
ਇਹਦੀ ਡਾਕਟਰ ਉਮਰ ਆ ਗਈ ਮੰਨ ਕੇ ਚੱਲ ਪੰਦਰਾਂ ਤੋਂ ਸੋਲਾਂ ਮਹੀਨੇ ਦੀ।
ਓਕੇ ਜੀ,
ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਬੱਚੇ ਦੇ।
ਠੀਕ ਆ ਬਾਈ।
ਹਾਂ ਹਾਂ, ਝੋਲੀ ਦਿਖਾ ਦਿਓ।
ਤੇ ਦੰਦ ਦੰਦੋਂ ਸਾਰੀਆਂ ਖੀਰੀਆਂ ਬਾਈ?
ਦੰਦੋਂ ਖੀਰੀਆਂ ਡਾਕਟਰ,
ਓਕੇ, ਦੰਦੋਂ ਬਾਈ ਕਹਿੰਦਾ ਸਾਰੀਆਂ ਖੀਰੀਆਂ। ਲੈ ਝੋਲੀ ਬਹੁਤ ਚੰਗੀ ਆ ਨਾ ਬਾਈ, ਚਾਰ ਥਣ, ਕੱਲਾ ਕੱਲਾ ਥਣ, ਫਰੰਟ ਫਰੰਟ।
ਬਾਹਲੀ ਚੰਗੀ ਝੋਲੀ ਹੈ ਡਾਕਟਰ। ਬਾਕੀ ਪਲੀ ਪੁਲੀ ਬੱਸੀ ਫੁੱਲ ਆ ਗਈ ਜਮਾ, ਜਾਤ ਬਰੀਡ ਕੰਨੋਂ ਦਾ ਜਮਾ
ਸਹੀ ਗੱਲ ਆ ਬਾਈ। ਹੂੰ
ਸਿਰੇ ਹੀ ਆ ਬੱਚਾ।
ਕੁਆਲਿਟੀ ਦੇਖ ਨੀ, ਇੱਕ ਨੰਬਰ ਕੁਆਲਿਟੀ ਹੈ, ਬਰੀਡ ਫੁੱਲ, ਕੱਦ ਫੁੱਲ।
ਹੂੰ
ਜਿਵੇਂ ਇਹ ਬੱਚੇ ਤਾਂ ਸੀਮਨ ਦੇ ਜਮਾ ਕਾਬਲ ਆ ਨਾ।
ਸੀਮਣ ਦੇ ਕਾਬਲ ਆ ਡਾਕਟਰ ਇਹਦਾ, ਮੰਨ ਕੇ ਚੱਲ ਜੇ ਹੁਣ ਮੂਹਰੇ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਟੀਕੇ ਭਰੇ ਜਾਣਗੇ, ਉਦੋਂ ਤਾਂ ਸੇਵਾ ਕਰਕੇ ਜਿਵੇਂ ਮਰਜ਼ੀ ਟੀਕਾ ਲੈ ਬੱਸੀ ਉਹ ਭਰਿਆ ਜਾਵੇ ਬੱਸੀ ਦੇ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਹਾਂ, ਫੁੱਲ ਬਰੀਡ, ਚਾਰ ਥਣ, ਦੰਦੋਂ ਖੀਰੀ।
ਬਾਕੀ ਉਹ ਕਾਬਲ ਆ ਗਈ ਇਹ ਟੀਕੇ ਦੇ ਹੁਣ।
ਹਾਂ, ਠੀਕ ਹੈ, ਜਮਾ ਕਾਬਲ, ਕਿਉਂ ਵਜਨ ਵੀ ਚੰਗਾ, ਕੱਦ ਵੀ ਚੰਗਾ ਤੇ ਉਮਰ ਵੀ ਹੈਗੀ ਆ।
ਹੂੰ ਹਾਂ ਹਾਂ, ਅੱਗੇ ਆ ਗਈ ਚਾਰ ਨੰਬਰ ਤੇ ਬੱਸੀ ਡਾਕਟਰ।
ਚਾਰ ਨੰਬਰ, ਇਹਦੀ ਉਮਰ ਬਾਈ?
ਇਹ ਵੀ ਦੰਦੋਂ ਖੀਰੀ ਆ, ਇਹ ਬਾਰਾਂ ਤੋਂ ਤੇਰਾਂ ਮਹੀਨਿਆਂ ਦੀ ਬੱਸੀ ਹੋਊਗੀ।
ਓਕੇ, ਠੀਕ ਆ ਬਾਈ।
ਹਾਂ, ਬਾਕੀ ਝੋਲੀ ਝੂਲੀ ਦਿਖਾ ਦਿਓ ਡਾਕਟਰ।
ਹੂੰ ਝੋਲੀ ਇਹਦੀ ਵੀ ਦਿਖਾ ਦਿੰਦੇ। ਲੈ ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਈ, ਫੁੱਲ ਬਰੀਡ, ਫਰੰਟ ਫਰੰਟ ਇੱਕ ਨੰਬਰ ਆ ਕਰਮਾਂ ਦਾ, ਕੁਆਲਿਟੀ ਫੁੱਲ ਆ ਹਨਾ।
ਪਲੀ ਪੁਲੀ ਬਹੁਤ ਆ ਡਾਕਟਰ ਬੱਸੀ,
ਹੂੰ, ਪੂਰੀ ਜਾਨ ਵਾਲੀ ਆ। ਇਹ ਵੀ ਤਕਰੀਬਨ ਸੀਮਨ ਦੇ ਕਾਬਿਲ ਹੀ ਆ।
ਬਾ ਕਾਬਲੀ ਹੈ ਵੀ ਡਾਕਟਰ।
ਹੂੰ, ਸਹੀ ਗੱਲ,
ਬਾ ਮੂਹਰੇ ਇਹ ਰੁੱਤ 'ਚ ਹੀ ਆਉਣੀਆਂ, ਮੰਨ ਕੇ ਚੱਲੋ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ 'ਚ।
ਸਹੀ ਗੱਲ ਆ ਬਾਈ,
ਜੇ ਕੋਈ ਦੋ ਮਹੀਨੇ ਸੇਵਾ ਕਰ ਲੂ, ਉਹ ਟੀਕੇ ਚੰਗੇ ਭਰਾਏ ਜਾਣਗੇ ਰੁੱਤ ਦੇ ਹਿਸਾਬ ਨਾਲ, ਨਾਲੇ ਵਜਨ ਚੱਕ ਕੇ ਆਣਗੀਆਂ ਬੱਸੀਆਂ।
ਸਹੀ ਗੱਲ ਆ ਬਾਈ। ਨਾਲੇ ਵਜਨ ਚੱਕ ਜਾਣਗੇ। ਇੱਕ ਨੰਬਰ ਬੱਚਾ, ਟੌਪ ਕਲਾਸ, ਫੁੱਲ ਬਰੀਡ। ਬੱਚੇ ਯਾਰ ਸਾਰੀ ਵੱਧ ਕੇ ਆ, ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਆ।
ਬੱਚੇ ਡਾਕਟਰ ਸਾਰੇ ਹੀ ਚੰਗੇ ਹੈਗੇ ਹੁਣ ਆਇਆ ਨਾ, ਹਰੇਕ ਬੰਦਾ ਡਾਕਟਰ ਚੰਗੇ ਬੱਚਿਆਂ ਦੀ ਮੰਗ ਕਰਦਾਗਾ।
ਹੂੰ ਹੂੰ ਇਹਦੀ ਉਮਰ?
ਇਹ ਵੀ ਡਾਕਟਰ ਖੀਰੀ ਆ ਦੰਦੋਂ, ਇਹਦੀ ਉਮਰ ਬਸ ਇੱਥੇ ਹੀ ਹੋਊਗੀ ਤੇਰਾਂ ਚੌਦਾਂ ਮਹੀਨਿਆਂ ਦੀ ਬੱਚੀ।
ਓਕੇ, ਤੇਰਾਂ ਤੋਂ ਚੌਦਾਂ ਕੁ ਮਹੀਨਿਆਂ ਦੀ।
ਹਾਂ, ਗੁਲਾਬੀ ਨੱਕ ਆ, ਜਾਤ ਬਰੀਡ ਕੰਨੋਂ ਜਮਾ ਫੁੱਲ ਓਕੇ ਹੈਗੀ।
ਠੀਕ ਆ ਬਾਈ। ਹੂੰ, ਕੁਆਲਿਟੀ ਫੁੱਲ ਆ।
ਬਾਕੀ ਝੋਲੀ ਝੋਲੀ ਬਹੁਤ ਚੰਗੀ ਲੱਗੀ ਆ।
ਹਾਂ, ਉੱਤੋਂ ਬੱਦਲ।
ਇੱਕ ਐਂ ਡਾਕਟਰ ਆਪਾਂ ਝੂਠ ਤਾਂ ਮਾਰਦੇ ਨਹੀਂਗੇ, ਆਹ ਬੱਚੀ ਦੇ ਮਾੜ ਆ ਜਾਣਾ ਵਿਚਾਲੇ ਥਣ ਚਾਰ ਹੀ ਹੈਗੇ, ਮਾੜਾ ਜਿਹਾ ਨਿਸ਼ਾਨ ਹੀ ਹੈਗਾ, ਉਹ ਥਣ ਨਹੀਂ ਬਣਦਾ, ਦਿਖਾ ਵੀ ਦਿਓ ਵੀਡੀਓ 'ਚ।
ਠੀਕ ਹੈ। ਹੂੰ, ਦਿਖਾ ਦਿੰਦੇ ਆ। ਹੂੰ, ਫੋਟ ਜੀ ਕਹਿ ਦਿੰਦੇ ਆ ਜਿਹਨੂੰ ਮਾੜੀ ਜੀ।
ਹਾਂ ਹਾਂ, ਕਿਉਂ ਆਇਆ ਆਪਣਾ ਮਾਲ ਆਨਲਾਈਨ ਜਾਂਦਾਗਾ।
ਹਾਂ, ਉਹ ਤਾਂ ਨਿਸ਼ਾਨ ਦਾ ਹੀ ਆ, ਉਹਦਾ ਕੋਈ ਚੱਕਰ ਨਹੀਂ।
ਹਾਂ ਹਾਂ, ਉਹ ਤਾਂ ਨਿਸ਼ਾਨ ਹੀ ਹੈਗਾ, ਆਨਲਾਈਨ ਮਾਲ ਜਾਂਦਾਗਾ, ਵੀ ਆਪਾਂ ਨੂੰ ਲਾਂਭਾ ਨਾ ਆਵੇ, ਅੱਜ ਤੱਕ ਲਾਂਭਾ ਆਇਆ ਨਹੀਂ।
ਹੂੰ, ਠੀਕ ਆ ਬਾਈ।
ਹਾਂ, ਜਿਹੜੀ ਚੀਜ਼ ਆਪਾਂ ਵੀਡੀਓ ਦੱਸ ਕੇ ਦੇਵਾਂਗੇ,
ਹੂੰ, ਸਹੀ ਗੱਲ। ਹੂੰ, ਨਹੀਂ ਜ਼ਰੂਰੀ ਆ ਬਾਈ।
ਕੋਈ ਗੰਢ ਨਹੀਂ, ਕੋਈ ਮੌਕਾ ਨਹੀਂਗਾ, ਤੇ ਦੰਦਾਂ ਦੀ ਗਾਰੰਟੀ ਹੋਊਗੀ, ਥਣਾਂ ਦੀ,
ਹੂੰ, ਓਕੇ, ਠੀਕ ਆ ਬਾਈ। ਤੋਰਾ ਇੱਕ ਨੰਬਰ, ਬਰੀਡ ਫੁੱਲ। ਬੱਚੇ ਸੀ ਬਾਈ ਕੋਲੇ ਪੰਜ, ਪੰਜੀ ਕੱਲੇ ਕੱਲੇ ਦਿਖਾ ਤੇ ਉਮਰ ਦੱਸਤੀ ਤੇ ਰਿਕਾਰਡ ਜਿਹੜਾ ਬਾਈ ਕਹਿੰਦਾ ਸਾਰਾ ਮਿਲ ਜੂਗਾ। ਠੀਕ ਹੈ ਕਿ ਨਹੀਂ? ਵੈਸੇ ਬੱਚੇ ਆਪ ਹੀ ਬੋਲਦੇ ਆ ਬਾਈ, ਫੁੱਲ ਰਿਕਾਰਡ ਦੇ ਆ।
ਸਾਰੇ ਰਿਕਾਰਡ ਵਾਲੇ ਬੱਚੇ ਆ ਡਾਕਟਰ।
ਹਾਂ, ਕੁਆਲਿਟੀ ਤੋਂ ਪਤਾ ਲੱਗ ਜਾਂਦਾ ਬੱਚੇ ਦਾ ਤਾਂ ਵੀ ਕਿਵੇਂ ਦਾ ਬੱਚਾ, ਕਿ ਨਹੀਂ ਬਾਈ, ਵੀ ਕਿਹੜੇ ਸੀਮਨ ਦਾ ਅੰਦਾਜ਼ਾ ਜਿਹਾ ਵੀ ਹੋ ਜਾਂਦਾ ਇੱਕ ਵੀ ਚੰਗੇ ਸੀਮਨ ਦਾ ਹੀ ਹੋਊਗਾ ਬੱਚਾ।
ਹਾਂ ਹਾਂ, ਹੂੰ, ਚੰਗੇ ਸੀਮਨਾਂ ਦੇ ਬੱਚੇ ਡਾਕਟਰ ਸਾਰੇ।
ਹੂੰ, ਤੇ ਜੇ ਕੋਈ ਇਕੱਠੀਆਂ ਭਰਾ ਖਰੀਦੂਗਾ ਤਾਂ ਉਹੋ ਜਿਹਾ ਮੁੱਲ ਹੋ ਜੂ ਹਨਾ ਬਾਈ। ਤੇ ਮੁੱਲ ਵੈਸੇ ਸਿੰਗਲ ਦਾ ਵੀ ਬਾਈ ਕਹਿੰਦਾ ਆਪਾਂ ਜੈ, ਹਾਂ ਸਿੰਗਲ ਦਾ ਵੀ ਮੁੱਲ ਜਾਇਜ਼ ਹੀ ਰੱਖਾਂਗੇ, ਇਕੱਠੀਆਂ ਮੁੱਲ ਰੱਖਾਂਗੇ, ਬਾਹਲਾ ਬਾਈ ਕਹਿੰਦਾ ਆਪਾਂ ਮੁੱਲ ਕਰਦੇ ਨਹੀਂਗੇ ਬਾਈ।
ਉਹ ਜਿਹਾ ਮਾਨ ਤਾਨ ਕਰ ਦਾਂਗੇ ਡਾਕਟਰ ਜੇ ਕੋਈ ਪੰਜੇ ਇਕੱਠੀਆਂ ਖਰੀਦਦਾ। ਹਾਂ ਹਾਂ, ਜਾਇਜ਼ ਹੀ ਮੁੱਲ ਹੋਊ ਡਾਕਟਰ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।